ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਪੰਜਾਬ ਦੇ ਬਾਰਡਰਾਂ ਤੇ ਬੈਠੀਆਂ ਨੇ, ਰੋਕ ਦਿੱਤਾ ਗਿਆ ਸੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੈਰਾਮਿਲਟਰੀ ਫੌਜਾਂ ਦੇ ਨਾਲ। ਤਾਂ ਹੁਣ ਇਸ ਮਾਮਲੇ ਦੇ ਵਿੱਚ ਸਪਸ਼ਟੀਕਰਨ ਕਹਿ ਲਓ ਜਾਂ ਇੱਕ ਤਾਜ਼ਾ ਬਿਆਨ ਸਾਹਮਣੇ ਆਇਆ। sarwan singh pandher ਕਿਸਾਨ ਜਥੇਬੰਦੀ ਦੇ ਉਹਨਾਂ ਆਗੂਆਂ ਵਿੱਚੋਂ ਇੱਕ ਨੇ ਜਿਹੜੇ ਕਿਸਾਨ ਅੰਦੋਲਨ ਨੂੰ ਲੀਡ ਕਰ ਰਹੇ ਨੇ, ਜਿਹੜੇ ਦੂਜੇ ਪੜਾਅ ਦਾ ਅੰਦੋਲਨ ਹੈ, ਮੰਗਾਂ ਪੁਰਾਣੀਆਂ ਨੇ। ਉਹਨਾਂ ਨੇ ਕਿਹਾ ਕਿ ਵਾਰ-ਵਾਰ ਕੋਈ ਨਾ ਕੁਝ ਅਫਵਾਹਾਂ ਨੇ ਜਿਹੜੀਆਂ ਅੰਦੋਲਨ ਨੂੰ ਲੈ ਕੇ ਉੱਡਦੀਆਂ ਨੇ, ਤਾਂ ਉਹਨਾਂ ਨੇ ਟਰੈਪ ਦੀ ਗੱਲ ਕੀਤੀ ਹੈ ਕਿ BJP ਤੇ aam aadmi party ਜਿਹੜਾ ਇਹ ਟਰੈਪ ਹੈ, ਹੁਣ ਟਰੈਪ ਕੌਣ ਆਇਆ ਹੋਇਆ ਟਰੈਪ ਦੇ ਵਿੱਚ? ਕੀ ਕੇਂਦਰ ਦੇ ਟਰੈਪ ਵਿੱਚ ਪੰਜਾਬ ਸਰਕਾਰ ਹੈ, aam aadmi party ਹੈ, ਜਾਂ ਫਿਰ aam aadmi party ਜਾਂ ਪੰਜਾਬ ਵਾਲੇ ਕੁਝ ਇਸ ਤਰ੍ਹਾਂ ਦੀ ਗੱਲ ਸਾਹਮਣੇ ਪ੍ਰਚਲਿਤ ਕਰਨਾ ਚਾਹੁੰਦੇ ਨੇ, ਫੈਲਾਉਣਾ ਚਾਹੁੰਦੇ ਨੇ, ਜਿਸ ਦੇ ਉੱਤੋਂ ਪਰਦਾ ਚੁੱਕਿਆ sarwan singh pandher ਨੇ। sarwan singh pandher ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ, ਕਰਤਾ ਧਰਤਾ ਨੇ, ਉਹਨਾਂ ਨੇ ਕੀ ਜਵਾਬ ਗੱਲ ਆਖੀ ਹੈ, ਤਾਂ ਜਨਰਲ ਸਕੱਤਰ ਨੇ ਜਿਹੜੇ, ਉਹਨਾਂ ਦਾ ਬਿਆਨ ਇੱਕ ਸਾਂਝਾ ਕਰ ਦਿੰਨੇ ਆ। ਤੇ ਅੱਜ ਜਿਹੜਾ ਕੁਝ ਬੀਤੇ ਦਿਨ ਸਾਹਮਣੇ ਆਇਆ, ਜੋ ਪੁਤਲੇ ਵੀ ਫੂਕੇ ਗਏ ਡਬਲਯੂ ਟੀ ਓ ਦੇ, ਤੇ ਹੋਰ ਅਗਲੀ ਰਣਨੀਤੀ ਕੀ ਹੈ, ਉਨੱਤੀ ਤੱਕ ਮੁਲਤਵੀ ਕੀਤਾ ਗਿਆ ਦਿੱਲੀ ਦਾ ਪ੍ਰੋਗਰਾਮ। ਤੇ ਹੁਣ ਦੇਖਦੇ ਹਾਂ ਕਿ ਹੋਰ ਕੀ ਕੁਝ ਦੇਖਣ ਨੂੰ ਮਿਲ ਸਕਦਾ। ਪਹਿਲਾਂ ਤੁਸੀਂ ਉਹ ਬਿਆਨ ਸੁਣੋ।
ਮੈਂ ਦੋਵਾਂ ਫੋਰਮਾਂ ਵੱਲੋਂ ਇਹ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ, ਘੱਟੋ ਘੱਟ ਦਸ ਪੱਤਰਕਾਰਾਂ ਦੇ ਫੋਨ ਆਏ ਨੇ ਵੀ ਕੇਂਦਰ ਕਹਿ ਰਿਹਾ ਵਾ ਜਾਂ ਪੰਜਾਬ ਦੇ ਕੁਝ ਅਧਿਕਾਰੀ ਕਹਿ ਰਹੇ ਨੇ, ਉਹ ਪੁਸ਼ਟੀ ਕਿੱਥੋਂ ਵੀ ਗੱਲਬਾਤ ਤਾਂ ਕਿਸੇ ਐਫ ਆਈ ਆਰ ਨੂੰ ਲੈ ਕੇ ਟੁੱਟ ਗਈ। ਮੈਂ ਪੰਜਾਬ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੇ ਕਿ ਕੇਂਦਰ ਦੇ ਨਾਲ ਜੇ? ਕੋਈ ਗੱਲ ਕਿਸੇ ਐਫ ਆਈ ਆਰ ਤੋਂ ਨਹੀਂ ਟੁੱਟੀ ਹੈਗੀ, ਗੱਲਬਾਤ ਤਾਂ ਟੁੱਟੀ ਹੈ, ਕੰਟੈਕਟ ਬੇਸ ਖੇਤੀ ਲੈ ਕੇ ਆਏ ਆ। ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਜਿੱਥੇ ਅੜਿੱਕਾ ਬਣਿਆ। ਅਸੀਂ ਕਹਿੰਦੇ ਹਾਂ ਭਾਜਪਾ ਆਪ ਦੇ ਟਰੈਪ ਦੇ ਵਿੱਚ ਗਲਤ ਗੱਲਾਂ ਨਾ ਫੈਲਾਵੇ ਤੇ ਨਾ ਇਹ ਮੀਡੀਆ ਤੇ ਆਉਣੀਆਂ ਚਾਹੀਦੀਆਂ। ਅਸੀਂ ਦੋਵੇਂ ਫੋਰਮਾਂ ਵੱਲੋਂ ਇਹ ਕੰਡੈਮਡ ਕਰਦੇ ਹਾਂ ਵੀ ਕਿਸੇ ਐਫ ਆਈ ਆਰ ਕਰਕੇ ਕੇਂਦਰ ਨਾਲ ਗੱਲ ਨਹੀਂ ਟੁੱਟੀ। ਜਿਹੜੀ ਕੰਟੈਕਟ ਬੇਸ ਖੇਤੀ ਲੈ ਕੇ ਆਏ ਸੀ, ਅਸੀਂ ਉਹਨੂੰ ਰੱਦ ਕਰ ਦਿੱਤਾ ਔਰ ਅਸੀਂ ਲੀਗਲ ਗਰੰਟੀ ਕਾਨੂੰਨ ਐਮ ਐਸ ਪੀ ਤੇ ਬਣਾਉਣ ਦੀ ਗੱਲ ਕੀਤੀ, ਉਹ ਤੋਂ ਗੱਲ ਟੁੱਟੀ ਹੈਗੀ ਆ। ਇਹਨੂੰ ਸਪਸ਼ਟ ਸਮਝਿਆ ਜਾਵੇ। ਧੰਨਵਾਦ।
ਤਾਂ ਤੁਸੀਂ ਖੁਦ ਸੁਣਿਆ sarwan singh pandher ਕਿਸਾਨ ਆਗੂ ਨੇ ਕੀ ਕਿਹਾ ਕਿ ਗੱਲਬਾਤ ਜਿਹੜੀ ਕੇਂਦਰ ਨਾਲ ਚੱਲ ਰਹੀ ਸੀ ਉਹ ਕਿਸ ਕਰਕੇ ਟੁੱਟੀ ਹੈ। ਜਿਹੜਾ ਇੱਕ ਪ੍ਰਪੋਜ਼ਲ ਆਈ ਸੀ ਪੰਜ ਸਾਲਾਂ ਲਈ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ, ਉਹਨਾਂ ਨੇ ਕਿਹਾ ਕਿ ਜਿਹੜੀ ਇਹ ਕੰਟਰੈਕਟ ਫਾਰਮਿੰਗ ਵਾਲੀ ਪ੍ਰਪੋਜ਼ਲ ਦਿੱਤੀ ਗਈ ਅਸੀਂ ਰੱਦ ਕੀਤਾ ਸੀ, ਇਸ ਕਰਕੇ ਗੱਲਬਾਤ ਟੁੱਟੀ ਹੈ, ਇਸ ਕਰਕੇ ਨਹੀਂ ਟੁੱਟੀ ਕਿ ਜਿਹੜੀ ਐਫ ਆਈ ਆਰ ਦਰਜ ਨਹੀਂ ਹੋ ਰਹੀ। ਹਾਲਾਂਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਉਸ ਦੇ ਉੱਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਹੈ। ਤਾਂ ਹੁਣ ਵਿਸ਼ਵ ਵਪਾਰ ਸੰਗਠਨ ਤੇ ਕਾਰਪੋਰੇਟ ਘਰਾਣਿਆਂ ਦਾ ਦੇਸ਼ ਭਰ 'ਚ ਜਿਹੜਾ ਵਿਰੋਧ ਹੋਇਆ, ਸ਼ੰਭੂ ਖਨੌਰੀ ਤੇ ਹੋਰਨਾਂ ਥਾਵਾਂ ਦੇ ਉੱਤੇ ਜਿਹੜੇ ਪੁਤਲੇ ਫੂਕੇ ਗਏ ਸਨ, ਉਸ ਦਾ ਕਿੰਨਾ ਅਸਰ ਦੇਖਣ ਨੂੰ ਮਿਲ ਸਕਦਾ ਹੈ? ਪੰਜਾਬ ਸਰਕਾਰ ਸ਼ੁਭਕਰਨ ਦੇ ਕਾਤਲਾਂ ਖਿਲਾਫ ਤੁਰੰਤ ਮੁਕੱਦਮਾ ਦਰਜ ਕਰੇ, ਇਸ ਦੀ ਮੰਗ ਜਿੱਥੇ ਵਿਰੋਧੀ ਸਿਆਸੀ ਪਾਰਟੀਆਂ ਪੰਜਾਬ ਦੇ ਅੰਦਰ ਕਰ ਰਹੀਆਂ ਨੇ, ਉੱਥੇ ਹੀ ਕਿਸਾਨ ਜਿਹੜੇ ਬਾਰਡਰਾਂ ਤੇ ਡਟੇ ਨੇ, ਬੈਠੇ ਨੇ, ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ। ਔਰ ਤੇਰਾਂ ਰਾਜਾਂ ਵਿੱਚ ਲਗਭਗ ਹਜ਼ਾਰਾਂ ਪਿੰਡਾਂ ਦੇ ਵਿੱਚ ਧਰਨਿਆਂ ਦੇ ਰੂਪ ਦੇ ਵਿੱਚ ਜਿਹੜੀਆਂ ਪੁਤਲੇ ਫੂਕਣ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਸੀ। ਹੁਣ ਉਨੱਤੀ ਤਰੀਕ ਤੱਕ ਇੱਕ ਅਠਾਈ ਨੂੰ ਜਿਹੜੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਪਤਾ ਲੱਗੇਗਾ ਕੌਣ-ਕੌਣ ਕੀ ਕੀ ਸਟੈਂਡ ਲੈਂਦਾ। ਹਾਲਾਂਕਿ ਜਿਹੜੀ ਅਠਾਈ ਦੀ ਮੀਟਿੰਗ ਹੈ, ਇਹ ਦੋ ਉਹਨਾਂ ਫੋਰਮਾਂ ਦੀ ਮੀਟਿੰਗ ਹੈ, ਜਿਸ ਵਿੱਚ ਕਿਸਾਨ ਮਜ਼ਦੂਰ ਮੋਰਚਾ, ਜਿਸ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜੁੜੀਆਂ ਜਥੇਬੰਦੀਆਂ ਨੇ, ਤੇ ਦੂਜੇ ਪਾਸੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ, ਇਹਨਾਂ ਦੋਨਾਂ ਦੀ ਮੀਟਿੰਗ ਹੋਣੀ ਹੈ ਵੱਡੇ ਪੱਧਰ ਤੇ, ਤੇ ਫਿਰ ਉਨੱਤੀ ਨੂੰ ਐਲਾਨ ਕੀਤਾ ਜਾਣਾ ਅਗਲੇ ਫੈਸਲੇ ਦਾ ਕਿ ਕੀ ਹੋਵੇਗਾ। ਮੋਰਚੇ ਦੇ ਵਿੱਚ ਜ਼ੋਰਦਾਰ ਜ਼ੋਰਦਾਰ ਢੰਗ ਦੇ ਨਾਲ ਮੰਗ ਕੀਤੀ ਜਾ ਰਹੀ ਹੈ ਕਿ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੇ ਕਾਤਲਾਂ ਤੇ ਜਲਦ ਤੋਂ ਜਲਦ ਕੇਸ ਦਰਜ ਕੀਤਾ ਜਾਵੇ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇਕਰ ਪੰਜਾਬ ਸਰਕਾਰ ਨੇ ਫਿਰ ਵੀ ਅਜਿਹਾ ਨਾ ਕੀਤਾ ਤਾਂ ਕਿਸਾਨ ਇਸ ਵਾਅਦਾ ਖਿਲਾਫੀ ਵਿਰੁੱਧ ਡਟਣਗੇ, ਜਿਸ ਲਈ ਸਰਕਾਰ ਜ਼ਿੰਮੇਵਾਰ ਹੋਵੇਗੀ। ਇੱਕ ਪਾਸੇ ਸ਼ਹੀਦ ਸ਼ੁਭਕਰਨ ਨੂੰ ਇਨਸਾਫ ਦਿਵਾਉਣ ਦੇ ਲਈ ਪਰਚਾ ਕਰਵਾਉਣ ਦੇ, ਹਾਲਾਂਕਿ ਇਨਸਾਫ ਤਾਂ ਦੂਰ ਦੀ ਗੱਲ ਹੈ, ਪਹਿਲਾਂ ਪਰਚਾ ਹੀ ਦਰਜ ਨਹੀਂ ਹੋ ਰਿਹਾ, ਉਸ ਦੇ ਲਈ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਿ ਇਸ ਦੇ ਉੱਤੇ ਪੰਜਾਬ ਸਰਕਾਰ ਕੀ ਭੂਮਿਕਾ ਨਿਭਾਉਂਦੀ ਹੈ। ਸਾਰੇ ਪਾਸਿਓਂ ਪ੍ਰੈਸ਼ਰ ਬਣਿਆ ਹੋਇਆ ਹੈ, ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ ਉਦੋਂ ਤੱਕ ਇਨਸਾਫ ਮਿਲਣਾ ਤਾਂ ਦੂਰ ਦੀ ਗੱਲ ਹੈ। ਪਰ sarwan singh pandher ਨੇ ਕਿਹਾ ਕਿ ਕੇਂਦਰ ਦੇ ਨਾਲ ਜਿਹੜੀ ਗੱਲਬਾਤ ਟੁੱਟੀ ਹੈ ਕਿਸਾਨ ਅੰਦੋਲਨ ਜਿਹੜੀਆਂ ਲੀਡ ਕਰ ਰਹੀਆਂ ਜਥੇਬੰਦੀਆਂ ਦੀ, ਉਸ ਦਾ ਇੱਕੋ ਵਜ੍ਹਾ, ਇੱਕੋ ਕਾਰਨ ਹੈ ਕਿ ਉਹਨਾਂ ਨੇ ਉਹਨਾਂ ਦੀਆਂ ਪ੍ਰਪੋਜ਼ਲਾਂ ਨੂੰ ਰੱਦ ਕੀਤਾ। ਤਾਂ ਹਾਲੇ ਵੀ ਗੱਲਬਾਤ ਕਰਨ ਲਈ ਦੇ ਲਈ ਤਿਆਰ ਨੇ। ਤਾਂ ਹੁਣ ਦੇਖਦੇ ਹਾਂ ਕਿ ਕੀ ਚੋਣ ਜਾਬਤਾ ਜਲਦੀ ਜਦੋਂ ਲੱਗ ਗਿਆ ਕਿ ਉਦੋਂ ਵੀ ਕਿਸਾਨ ਜਥੇਬੰਦੀਆਂ ਇਹਨਾਂ ਬਾਰਡਰਾਂ ਤੇ ਡਟੀਆਂ ਰਹਿਣਗੀਆਂ ਜਾਂ ਫਿਰ ਹੋਰ ਫੈਸਲੇ ਲਏ ਜਾ ਸਕਦੇ ਆ। ਜਿਹੜਾ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।